ਜਦੋਂ ਸੁਮੋਖ ਦੇ ਵਿਜੀਟ ਕੀਤਾ ਸਾਨੂੰ ਪਤਾ ਲੱਗਿਆ ਕਿ ਫੋਰਸਫੁਲੀ ਐਂਟਰੀ ਕਰਕੇ ਜਿਹੜੀ ਹੈਗੀ ਚੋਰੀ ਕੀਤੀ ਗਈ ਹੈ ਜਿਹੜੇ ਹੈਗੇ ਦੋ ਦੋਸ਼ੀ ਸੁਮਿਤ ਤੇ ਸਤਿਮੁਰਾਜਪੂ ਜਿਹੜੇ ਸੀਗੇ ਉਹ ਜਿਹੜੇ ਦੋਨੇ ਦੋਸ਼ੀ ਜਿਹੜੇ ਨੇ ਉਹ ਅਸੀਂ ਨੇ ਗ੍ਰਿਫਟਾਰ ਕੀਤੇ ਹੈਗੇ ਨੇ ਸੰਧੂ ਕਲੋਨੀ ਪੂੜਾ ਜਿਹੜਾ ਡਾਕ ਹੈਗਾ ਉਹਦੇ ਨਾਲ ਲੁਧਿਆਣਾ ਦੇ ਥਾਣਾ ਟਿੱਬਾ ਅਧੀਨ ਆਉਂਦੇ ਇਲਾਕੇ ਦੇ 30 ਤਰੀਕ ਨੂੰ ਹੋਈ ਚੋਰੀ ਦੀ ਵਾਰਦਾਤ ਨੂੰ ਪੁਲਿਸ ਨੇ ਸੁਲਝਾ ਲੈਣ ਦਾ ਦਾਵਾ ਕੀਤਾ ਹੈ ਦੱਸਦੇ ਕਿ ਫੈਕਟਰੀ ਦੇ ਕੇਅਰ ਟੇਕਰ ਵੱਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਇਸ ਯੋਜਨਾ ਨੂੰ ਅੰਜਾਮ ਦਿੱਤਾ ਗਿਆ ਇਸ ਬਾਬਤ ਜਦੋਂ ਪੁਲਿਸ ਨੇ ਇਸ ਦੀ ਗੰਭੀਰਤਾ ਨਾਲ ਜਾਂਚ ਕੀਤੀ ਤਾਂ ਪਤਾ ਚੱਲਿਆ ਕਿ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਕੋਈ ਹੋਰ ਨਹੀਂ ਬਲਕਿ ਕੇਅਰ ਟੇਕਰ ਦੇ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਨੇ ਨਾਰੋਪੀਆਂ ਦੇ ਵਿੱਚੋਂ ਦੋ ਨੂੰ ਕਾਬੂ ਕਰ ਲਿਆ ਤੇ ਦੋ ਦੀ ਭਾਲ ਕੀਤੀ ਜਾ ਰਹੀ ਹੈ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਕਿਹਾ ਕਿ ਬੀਤੀ 30 ਤਰੀਕ ਨੂੰ ਟਿੱਬਾ ਰੋਡ ਇਲਾਕੇ ਤੇ ਇੱਕ ਫੈਕਟਰੀ 'ਚ ਚੋਰੀ ਦੀ ਵਾਰਦਾਤ ਸਾਹਮਣੇ ਆਈ ਸੀ। ਜਿਸ ਤੋਂ ਬਾਅਦ ਇਸ ਚੋਰੀ ਨੂੰ ਇੱਕ ਵੱਡੀ ਚੋਰੀ ਮੰਨਿਆ ਜਾ ਰਿਹਾ ਤੇ ਇਸ ਸਬੰਚ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਨਿਰਦੇਸ਼ਾ ਤਹਿਤ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀ। ਜਿਸ ਤਹਿਤ ਸੀਸੀਟੀਵੀ ਖੰਗਾਲੇ ਗਏ ਤੇ ਪਤਾ ਚੱਲਿਆ ਕਿ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਕੋਈ ਹੋਰ ਨਹੀਂ ਬਲਕ ਤੱਤ ਪਾ ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਸਾਡਾ 30 ਤਰੀਕ ਨੂੰ ਇੱਕ ਵਾਕਿਆ ਹੋਇਆ ਸੀਗਾ ਆਪਣੀ ਤੁਰਜਾ ਇੰਟਰਪ੍ਰਾਈਜ਼ਸ ਕਰਕੇ ਹੈਗੇ ਆ ਨੇੜੇ ਸਤਸੰਗ ਘਰ ਹੈਗਾ ਟੱਬਾ ਰੋਡ ਲੁਧਿਆਣੇ ਦਾ ਕੇ ਇਹਦੇ ਵਿੱਚ ਬੇਸਿਕਲੀ ਹੋਇਆ ਕੀ ਸੀ ਕਿ ਰਾਤ ਨੂੰ ਜਿਹੜੀ ਸੀਗੀ ਚੋਰੀ ਕੀਤੀ ਗਈ ਸੀਗੀ ਚਾਰ ਬੰਦਿਆਂ ਦਰਾਂ ਚਾਰ ਬੰਦਿਆਂ ਵੱਲੋਂ ਔਰ ਉਹਨਾਂ ਦਾ ਨਾਮ ਜਿਹੜਾ ਸੀਗਾ ਇਹ ਸਾਨੂੰ ਪਤਾ ਲੱਗੇ ਸੀਗੇ ਜਦੋਂ ਅਸੀਂ ਮੌਕੇ ਤੇ ਵਿਜ਼ਿਟ ਕੀਤਾ ਸਾਨੂੰ ਪਤਾ ਲੱਗਾ ਕਿ ਫੋਰਸਫੁਲੀ ਐਂਟਰੀ ਕਰਕੇ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ ਔਰ ਉਸ ਜਿਹੜਾ ਸੀਗਾ ਫੈਕਟਰੀ ਦੇ ਵਿੱਚੋਂ ਜਿਹੜਾ ਸੀਗਾ ਇਹਨਾਂ ਨੇ 35 ਲੱਖ ਰੁਪਏ ਦੇ ਕਰੀਬ ਜਿਹੜਾ ਸੀਗਾ ਆਪਣਾ ਉਥੋਂ ਪੈਸੇ ਜਿਹੜੇ ਸੀਗੇ ਚੋਰੀ ਕੀਤੇ ਸੀਗੇ ਸੋ ਇਹ ਜਿਹੜੇ 35 ਲੱਖ ਦੇ 35 ਲੱਖ ਰੁਪਏ ਜਿਹੜੇ ਹੈਗੇ ਸੀ 48 ਘੰਟਿਆਂ ਦੇ ਵਿੱਚ ਵਿੱਚ ਕਵਰ ਕਰਕੇ ਦੋ ਦੋਸ਼ੀ ਜਿਹੜੇ ਚਾਰਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਏ ਆ ਔਰ ਇਮੀਡੀਏਟਲੀ ਜਦੋਂ ਇਸ ਕੇਸ ਦੇ ਬਾਰੇ ਪਤਾ ਲੱਗਾ ਤਾਂ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਚਾਹਲ ਔਰ ਦਾ ਜਸਪ੍ਰੀਤ ਸਿੰਘ ਪੇਜਾ ਉਹਨਾਂ ਨੇ ਵਧੀਆ ਟੀਮ ਬਣਾ ਕੇ ਜਿਹੜੀ ਸੀਆਈਏ ਦੀ ਔਰ ਐਸਐਚਓ ਕਬੇ ਦੀ ਇਹ ACP ਜਿਹੜੇ ਈਸਟ ਹੈਗੇ ਨੇ ਰੂਪਦੀਪ ਦੇ ਦਿਸ਼ਾ ਨਿਰਦੇਸ਼ਿਤ ਜੜੀ ਸੀਗੀ ਬਣਾਈ ਔਰ ਇਹਨੇ ਜਿਹੜੇ ਆ 248 ਆਫ ਦੇ ਵਿੱਚ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟ੍ਰੇਸ ਕਰਕੇ ਜਿਹੜਾ ਹੈਗਾ 100% ਰਿਕਵਰੀ ਜਿਹੜੀ ਹੈਗੀ ਆ ਉਹ ਅਸੀਂ ਬਰਾਮਦ ਕਰੀ ਹੈਗੀ ਆ ਔਰ ਇਹਦੇ ਵਿੱਚ ਜਿਹੜੇ ਹੈਗੇ ਆ ਦੋ ਦੋਸ਼ੀ ਸੁਮਿਤ ਤੇ ਸਤਿਮ ਰਾਜਪੂਤ ਜਿਹੜੇ ਸੀਗੇ ਉਹ ਜਿਹੜੇ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਉਹ ਅਸੀਂ ਗ੍ਰਿਫਤਾਰ ਕੀਤੇ ਹੈਗੇ ਨੇ ਸੰਧੂ ਕਲੋਨੀ ਕੂੜਾ ਜਿਹੜਾ ਡੰਪ ਹੈਗਾ ਉਹਦੇ ਲਾਗੋਂ ਹੈਗੇ ਔਰ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਵਿਵੇਕ ਤੇ ਵਿਪਨ ਜਿਹੜੇ ਹੈਗੇ ਨੇ ਉਹ ਹਜੇ ਗ੍ਰਿਫਟਾਰ ਕਰਨੇ ਬਾਕੀ ਸਰ ਇਹਨਾਂ ਇਸ ਲੋਕਸਵਾਰਦਾ ਦਾ ਮਾਸਟਰਮਾਈਂਡ ਕੋਈ ਇਹਨਾਂ ਦਾ ਕਿਹੜਾ ਸੀ ਇਹਨਾਂ ਦੇ ਵਿੱਚ ਜਿਹੜਾ ਮਾਸਟਰਮਾਈਂਡ ਇਹ ਦੋਨੇ ਜਿਹੜੇ ਫੜੇ ਗਏ ਨੇ ਸੁਮੇਤ ਔਰ ਜਿਹੜੇ ਰਾਜਪੂਤ ਹੈਗੇ ਨੇ ਇਹ ਦੋਨੇ ਹੀ ਸੀਗੇ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਕੇਅਰ ਟੇਕਰ ਜਿਹੜਾ ਸੀਗਾ ਉਹ ਸੁਮੇਤ ਜਿਹੜਾ ਕੁਮਾਰ ਕਰਕੇ ਸੀਗਾ ਉਹ ਫੈਕਟਰੀ ਦੇ ਵਿੱਚ ਹੀ ਸੀਗੇ ਇਹਨਾਂ ਨੇ ਪਹਿਲਾਂ ਇਹਨਾਂ ਨੂੰ ਪਤਾ ਸੀਗਾ ਕਿ ਫੈਕਟਰੀ ਦੇ ਵਿੱਚ ਇਸ ਟਾਈਮ ਇੰਨੇ ਕੇ ਪੈਸੇ ਹੁੰਦੇ ਨੇ ਸੋ ਇਹਨਾਂ ਨੂੰ ਆਈਡੀਆ ਸੀਗਾ ਇਸ ਚੀਜ਼ ਦਾ ਦੀ ਉਹਨਾਂ ਦੀ ਰਿਕਵਰੀ ਹੋਈ ਹੋਈ ਹੈ ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਮੈਂ ਜ਼ਿਆਦਾ ਨਹੀਂ ਡਿਟੇਲ ਸ਼ੇਅਰ ਕਰਾਂਗਾ ਕਿ ਕਿਉਂ ਉਹਨਾਂ ਦੀ ਸਕਿਉਰਟੀ ਲੀਕ ਹੋਏਗੀ ਬਟ ਉਹਨਾਂ ਨੂੰ ਆਈਡੀਆ ਸੀਗਾ ਕਿ ਇਸ ਦਿਨਾਂ ਦਾ ਜਿਹੜਾ ਹੈਗਾ ਕੈਸ਼ ਕਾਫੀ ਹੁੰਦਾ ਹੈ ਔਰ ਇਹ ਜਿਹੜਾ ਆਪਣਾ ਕੈਸ਼ ਜਿਹੜਾ ਪਿੱਛੇ ਲਗਾ ਇਹਨਾਂ ਦਾ ਕੋਈ ਸਰ ਇਨ ਦੀ ਜਿਹੜੇ ਨਾ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਕੋਈ ਸਾਹਮਣੇ ਆਈ ਨਹੀਂ ਇਹਨਾਂ ਦੀ ਹਜੇ ਤੱਕ ਫਿਲਹਾਲ ਦੀ ਜਿਹੜੀ ਹੈ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਫਿਲਹਾਲ ਹਜੇ ਇਹਨਾਂ ਦਾ ਵਿੱਚ ਕੋਈ ਵੀ ਜਿਹੜਾ ਬੈਕਗ੍ਰਾਉਂਡ ਜਿਹੜੀ ਹੈ ਕ੍ਰਿਮੀਨਲ ਦੀ ਜਿਹੜੀ ਹੈ ਨਜ਼ਰ ਨਹੀਂ ਆ। ਲੇਕਿਨ ਸਰ ਜਿਹੜੇ ਦੋ ਦੋ ਪੜੇ ਇਸ ਤੀ ਜਿਹੜੇ ਦੋ ਹੈਗੇ ਨੇ ਉਹ ਕਿੱਦਾਂ ਤਾਲਮਿਲ ਕਿੱਦਾਂ ਹੋਏ ਇਹਨਾਂ ਦਾ ਵਾਕਫ ਸੀਗੇ ਚਾਰੋਂ ਦੇ ਚਾਰੋਂ ਤੇ ਚਾਰੋਂ ਦੇ ਚਾਰੇ ਪਹਿਲਾਂ ਦੇ ਵਾਕਫ ਸੀਗੇ ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਆਲਰੇਡੀ ਇੱਥੇ এমਪਲੋਇਡ ਹੈ ਕੰਮ ਕਰਦਾ ਸੀਗਾ ਪਰ ਉਸ ਨੂੰ ਇਨਫਾਰਮੇਸ਼ਨ ਬਈ ਸੀ ਇਹਨਿਕ ਜਿਹੜਾ ਹੈਗਾ ਜਦੋਂ ਵੀਕਲੀ ਜਿਹੜੀ ਇਕੱਠੀ ਹੋ ਕੇ ਇਨਿਕ ਹੁੰਦੀ ਆ ਸੋ ਉਸ ਹਿਸਾਬ ਨਾਲ ਕੰਮ ਜਿਹੜਾ ਕਰਦਾ ਇੰਸਾਨ ਇਨ੍ਹਾਂ ਦੇ ਸੁਮਿਤ ਕਰਦਾ ਸੀਗਾ ਜੀ ਸੁਮਿਤ ਤੇ ਸੱਤੇ ਮਹੀਨੇ ਇਹ ਕਾਫੀ ਟਾਈਮ ਤੋਂ ਕਰ ਰਿਹਾ ਸੀ ਇਹ ਕਾਫੀ ਟਾਈਮ ਤੋਂ ਕਰ ਰਿਹਾ ਸੀ ਜੀ ਇਹਨਾਂ ਚਾਰ ਪੰਜ ਸਾਲ ਤੋਂ ਇਹ ਜਿਹੜੇ ਫਾਈਲ ਪੇਪਰ ਹੁੰਦੇ ਆ ਨਾ ਜੀ ਆਪਣੇ ਉਹਨਾਂ ਦੀ ਚੀਜ਼ ਜੀ ਇਹ ਬੇਸਿਕਲੀ ਉਹਨਾਂ ਦਾ ਜਿਹੜਾ ਸੀਗਾ ਗੋਦਾਮ ਸੀਗਾ ਜਿਹਨੂੰ ਗੋਡਾਊਨ ਕਹਿੰਦੇ ਆ ਆਪਾਂ ਉਸੇ ਫਾਈਲ ਪੇਪਰ ਦਾ ਗੋਡਾਊਨ ਸੀਗਾ ਉਹਦੇ ਚ ਕੀ ਸਾਰੇ ਕਿ ਜੋ ਇਹਨਾਂ ਨੇ ਮਨੀ ਦਿੱਤੀ ਸੀ ਇਹ ਜਾ ਕੇ ਕਿਰਸੀ ਕਿਥੋਂ ਦੀ ਰੈਵੈਸਟ ਕੀਤੇ ਗਏ ਨੇ ਕਿੱਦਾਂ ਪਤਾ ਲੱਗ ਪਿਆ ਕਿ ਕਿੰਨੀ ਯੂਨਿਟੀ ਕੁਝ ਪੈਸਾ ਯੂਜ਼ ਕੀਤਾ 35 ਲੱਖ ਦੇ ਵਿੱਚੋਂ ਜਿਹੜਾ ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਜਦੋਂ ਪਤਾ ਲੱਗਾ ਕਿ ਇੰਨੀ ਵੱਡੀ ਚੋਰੀ ਹੋਈ ਹੈ ਇਮੀਡੀਏਟਲੀ ਸਾਡੇ ਸੀਪੀ ਸਾਹਿਬ ਨੇ ਜੁਆਇੰਟ ਸੀਪੀ ਸਾਹਿਬ ਨੇ ਜੜੀ ਹੈਗੀਆ ਇਮੀਡੀਏਟਲੀ ਟੀਮ ਬਣਾ ਕੇ ਇਹਨੂੰ ਇਨਵੈਸਟਿਗੇਟ ਕਰਨੇ ਸੋ ਇਹਦੇ ਵਿੱਚ ਕਾਫੀ ਟੈਕਨੀਕਲ ਅਸਿਸਟੈਂਸ ਲਈ ਜਿਹੜੀ ਅਸੀਂ ਹੈਗੀ ਆ ਸੀਸੀਟੀਵੀ ਦੇ ਕੋਲ ਡਿਟੇਲਸ ਜਿਹੜੀ ਹੈਗੀ ਹਨ ਦੀ ਜਿਹੜੀ ਹੈਗੀ ਹੈ ਉਹ ਸਟੱਡੀਜ਼ ਕਰਕੇ ਫਿਰ ਇਹਨਾਂ ਨੂੰ ਜਿਹੜਾ 40A ਤਾਂ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਇਹਨੂੰ ਨੈਕ ਕਰਕੇ ਰੱਖਦੇ ਕੋਲ 40A ਦੇ ਚ ਤੁਹਾਨੂੰ ਫੜ ਲਿਖਾ ਗਿਆ ਲੇਕਿਨ ਕੁਝ ਮੰਨੀਆਂ ਨੇ ਯੂਜ਼ ਕੀਤੀ ਕਿੱਥੇ ਮਤਲਬ ਇਸਤੇਮਾਲ ਕੀਤੀ ਕਿਉਂਕਿ ਰਕਮ ਬਹੁਤ ਵੱਡੀ ਸੀ ਕਿ ਰਕਮ ਇਸ ਤੋਂ ਪਹਿਲਾਂ ਕਿ ਇਹ ਕਰ ਪਾਉਂਦੇ ਇਹਨਾਂ ਦੀ ਹਜੇ ਮਨਸ਼ਾ ਸੀਗੀ ਕਰਨ ਦੀ ਹੈਗੀ ਆ ਤੇ ਉਹ ਨਹੀਂ ਅਸੀਂ ਰਿਕਵਰ ਕਰਾ ਜਿਹੜਾ ਵੀਕਲ ਇਸਤੇਮਾਲ ਕੀਤਾ ਸੀ ਕਿ ਸਰ ਇਹਨਾਂ ਨੇ ਇੱਥੋਂ ਜਾਣ ਦੇ ਲੱਗਿਆ ਇੱਕ ਗੱਡੀ ਸੀਗੀ ਔਰ ਕੀਤੀ ਸੀਗੀ ਔਰ ਰਸਤੇ ਵਿੱਚ ਉਹ ਚੇਂਜ ਕਰਤੀ ਸੀ ਜੀ ਮਤਲਬ ਇਹਨਾਂ ਨੂੰ ਸੰਦੂ ਕੋਲੋਂ ਜੀ ਚਲੋ ਗੱਡੀ ਕਿੱਥੇ ਲਗਾ ਕੇ ਫਿਰ ਦੂਜੀ ਗੱਡੀ ਚੇਂਜ ਕੀਤੀ ਉਹ ਜਿਹੜੀ ਹੈਰੀਆ ਪਾਰਟ ਆਫ ਇਨਵੈਸਟੀਗੇਸ਼ਨ ਸਾਰਾ ਰਿਮਾਂਡ ਲੈ ਲਿਆ ਅੱਜ ਹੀ ਇਹਨਾਂ ਦਾ ਰਿਮਾਂਡ ਲੈ ਆਇਆ ਇਹ ਰਿਮਾਂਡ ਲੈ ਕੇ ਸਾਰੀਆਂ ਜਿਹੜੀਆਂ ਹੈਗੀਆਂ ਲਿੰਕਿੰਗ ਐਵਿਡੈਂਸਸ ਹੁੰਦੇ ਨੇ ਇਹ ਸਾਰੇ ਜੋੜ ਕੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਹੁਣ 2 ਦਿਨ ਦਾ ਸੋਹ ਇਹਨਾਂ ਦੀ ਕਿੰਨੀ ਕੇਸ ਹੈ ਜੀ ਇਹਨਾਂ ਦੀ ਜੇ ਉਮਰ ਤਕਰੀਬਨ ਜਿਹੜੀ ਤੁਸੀਂ ਕਹੇ ਸੀ 35 ਸਾਲ ਦੀ ਹੋਣੀ ਸਰ ਇਹ ਉਧੇ ਰਹਿਣ ਵਾਲੇ ਆ ਕੀ ਗੱਲ ਤੋਂ ਬਾਹਰ ਦੀ ਜੀ ਇਹ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਜੀ ਯੂਪੀ ਸਰ ਜੀ ਕੁਮਿੰਤੋ ਲਾ ਹੋ ਵੀ ਹੋਰ ਵੀ ਕੋਈ ਫੈਕਟਰੀ ਦਾ ਬੰਦਾ ਇਹ ਨਾਲ ਨਾ ਇਨਵੋਲਵਡ ਜਾਨਕਾਰੀ ਦੇਣ ਦੇ ਵਿੱਚ ਇਹ ਕੱਲ ਦੇ ਦੇਖੋ ਫਿਲਹਾਲ ਤੇ ਇਹ ਚਾਰਾਂ ਦਾ ਰੋਲ ਹੀ ਸਾਹਮਣੇ ਆਇਆ ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਰਮਾਨ ਲੈ ਕੇ ਬਰੀਕੀ ਨਾਲ ਪੁਛਗਿਛ ਕਰਾਂਗੇ ਫਿਰ ਜੋ ਉਸ ਤਰ੍ਹਾਂ ਦੀ ਕਾਰਵਾਈ ਹੋਏਗੀ ਉਸ ਸਰ ਸਰ ਇਹ ਨਸ਼ੇ ਦੇ ਅੰਦਰ ਦੇ ਨਸ਼ੇ ਦੇ ਨਹੀਂ ਨਹੀਂ ਨਸ਼ੇ ਵਾਲੀ ਨਹੀਂ ਹੈਗੀ ਇਹ ਬੇਸਿਕਲੀ ਤੁਹਾਨੂੰ ਇਹ ਕਹਿ ਸਕਦਾ ਕਿ ਇਹਨਾਂ ਨੂੰ ਆਈਡੀਆ ਸੀ ਸੋ ਮਾਨ ਦੇ ਵਿੱਚ ਲਾਲਚ ਆ ਗਿਆ ਕਿ ਅਸੀਂ ਇਹ ਵੱਡਾ ਹੱਥ ਮਾਰ ਕੇ ਤੇ ਅਸੀਂ ਚਲੇ ਗਏ ਸੋ ਉਸ ਕਰਕੇ ਨਾ ਜੀ ਸਰ ਜਦੋਂ ਦਾਖਲ ਹੋਏ ਫੈਕਟਰੀ ਦੇ ਵਿੱਚ ਇੱਕ ਤਾਂ ਤੁਸੀਂ ਕਹਿੰਦੇ ਐਮਪਲਾਈ ਸੀਗਾ ਤੇ ਤਿੰਨ ਦਾਖਲ ਜਦੋਂ ਹੁੰਦੇ ਨੇ ਕੀ ਕਹਿ ਕੇ ਦਾਖਲ ਹੁੰਦੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ ਨਹੀਂ ਇਹਨਾਂ ਨੇ ਜੇ ਪਹਿਲਾਂ ਗੇਟ ਦਾ ਲਾਕ ਤੋੜਿਆ ਫਿਰ ਗੇਟ ਦੇ ਲਾਕ ਤੋੜਨ ਤੋਂ ਬਾਅਦ ਤੇ ਜਿਹੜਾ ਸੀਗਾ ਦੂਸਰਾ ਤੋੜਿਆ ਉਹਨਾਂ ਨੂੰ ਪਤਾ ਸੀਗਾ ਇਹਨਾਂ ਨੂੰ ਵੀ ਇੱਥੇ ਇਹਨਾਂ ਦੇ ਪੈਸੇ ਆਮ ਜਿੱਦਾਂ ਆਪਾਂ ਐਮਪਲਾਈ ਜਿਹੜਾ ਪੁਰਾਣਾ ਸੀਗਾ ਉਹਨੂੰ ਪਤਾ ਸੀਗਾ ਕਿ ਇਹਨਾਂ ਦੇ ਕਮਰੇ ਦੇ ਵਿੱਚ ਸੀਗਾ ਸੋ ਇਸ ਕਰਕੇ ਪਹਿਲਾ ਗੇਟ ਜਿੱਦਾਂ ਆਮ ਫੈਕਟਰੀ ਦਾ ਹੁੰਦਾ ਹੈ ਉਹ ਤੋੜਿਆ ਗੇਟ ਫੇਰ ਅਗੇ ਤੋੜਦੇ ਅੱਜ ਤਾਂ ਉਹ ਫਿਰ ਇਨਵੈਸਟੀਗੇਸ਼ਨ ਦਾ ਆਫਿਸ ਆਇਆ ਚਲੋ ਅਸੀਂ ਪੁੱਛਣ ਚੱਲੇ ਜੀ ਕਿ ਅੰਦਰ ਵਿੱਚ ਥਿਊਰਿੰਗ ਕਿੰਨੀ ਦੇਰ ਗੱਲਬਾਤ ਹੋਈ ਦੇਖੋ ਇਹ ਸਾਰੀਆਂ ਇੱਕ ਆਪਰੇਸ਼ਨਲ ਡਿਟੇਲਸ ਹੁੰਦੀਆਂ ਨੇ ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਪਾਉਂਦਾ ਸਰ ਜੀ ਬੋਲੇ ਲਿਖੀ ਕਿੰਨੇ ਗੱਲ ਇਹ ਪਤਾ ਪੜਾ ਹੈ ਡਿਊਰਿੰਗ ਇਨਵੈਸਟੀਗੇਸ਼ਨ ਦੇਖੋ ਸਰ ਇੱਕ ਛੋਟਾ ਸਵਾਲ ਹੈ ਪੁੱਛ ਕਰਦਾ ਸਰ ਮੋਟਰਸਾਈਕਲ ਚੋਰੀ ਕਰਦਾ ਗੋਤਰਾ ਕਿਵੇਂ ਚਲ ਸਕਦਾ ਦੇਖੋ ਅਮੇਸ਼ਾ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਆ ਉਹਨੂੰ ਡਿਟੈਕਟ ਕਰਨ ਦੇ ਵਿੱਚ ਟਾਈਮ ਤਾਂ ਥੋੜਾ ਲੱਗਦਾ ਆ ਬਟ ਮੈਂ ਤੁਹਾਨੂੰ ਉਮੀਦ ਦਿਵਾਉਣਾ ਹੈ ਕਿ ਬਹੁਤ ਜਲਦੀ ਜਿਹੜਾ ਹੈਗਾ ਕਰ ਲਿਆ ਜਾਏਗਾ ਉਹਦੇ ਵਿੱਚ ਅਸੀਂ ਕਾਫੀ ਸੀਸੀਟੀਵੀ ਫੁਟੇਜ ਲੀਡ ਜਿਹੜੀ ਹੈਗੀ ਆ ਉਹ ਫਾਲੋ ਕਰ ਲਈ ਹੈ ਔਰ ਮੈਨੂੰ ਉਮੀਦ ਆ ਕਿ ਅਗਲੀ ਪ੍ਰੈਸ ਕਾਨਫਰੰਸ ਤੱਕ ਦਾ ਨਾਮ ਲੱਭ ਦਾਂਗਾ ਸਹੀ ਸਰ ਐਮਐਸਪੀ ਪਲਨ ਦੇ ਖਾਣ ਦੇ ਬਾਰੇ ਦੇਖੋ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਹਰ ਜਗ੍ਹਾ ਪੁਲਿਸ ਦੇ ਰਿਸੋਰਸ ਲਿਮਟਿਡ ਹੁੰਦੇ ਨੇ ਸਾਰੀਆਂ ਚੀਜ਼ਾਂ ਲਿਮਟਿਡ ਹੁੰਦੀਆਂ ਨੇ ਹਰ ਜਗ੍ਹਾ ਕਿਤੇ ਵੀ ਜਿਹੜਾ ਹੈਗਾ ਕੋਈ ਵੀ ਹਾਦਸਾ ਕਿਤੇ ਵੀ ਹੋ ਸਕਦਾ ਹੈ ਸੋ ਚੋਰੀ ਵੀ ਕਿਤੇ ਜਿਹੜੀ ਹੈਗੀ ਆ ਉਹ ਕਰ ਸਕਦੇ ਆ ਹੁਣ ਜਦੋਂ ਫੜਿਆ ਜਾਏਗਾ ਉਦੋਂ ਪਤਾ ਕੀਤਾ ਜਾਏਗਾ ਵੀ ਉਹਦੀ ਮਨਸ਼ਾ ਕੀ ਸੀ ਜਾਂ ਕਿਸ ਤਰੀਕੇ ਨਾਲ ਥਾਣੇ ਦੇ ਬਾਅਦ ਇਹੋ ਜਿਹਾ ਘਟਨਾਵਾਂ ਨਹੀਂ ਕਿਤਨੇ ਕਿਤੇ ਆਮ ਜਨਤਾ ਦੇ ਵਿੱਚ ਡਰ ਦਾ ਮਾਹੌਲ ਆ ਉਹ ਵੀ ਥਾੜੇ ਆਉਣ ਤੋਂ ਪਹਿਲਾਂ ਸੋਚਣੀ ਉਥੇ ਬਾਈਕ ਵਹੀਕਲ ਆਪਣਾ ਲਗਾਈਏ ਨਾਲ ਆਈਏ ਵੇਈ ਐਸੀ ਕੋਈ ਗੱਲ ਨਹੀਂ ਹੈਗੀ ਜਿੰਨੇ ਕਿ ਜਿੰਨੇ ਕਿ ਹੁੰਦੀ ਹੈ ਰਿਕਵਰੀ ਜਦੋਂ ਚੋਰੀ ਹੁੰਦੀ ਹੈ ਤਾਂ ਰਿਕਵਰੀ ਵੀ ਹੁੰਦੀ ਹੈ ਦੇਖੋ ਤੁਹਾਡੇ ਸਾਹਮਣੇ ਕੇਸ ਹੋਇਆ ਆਵਾਦਤ ਹੁੰਦੀ ਹੈ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਕਰਾਈ ਵੀ ਉਦੋਂ ਦੀ ਹੁੰਦੀ ਹੈ ਡਿਟੈਕਸ਼ਨ ਵੀ ਜਦੋਂ ਹੁੰਦੀ ਹੈ ਪੁਲਿਸ ਦਾ ਕੰਮ ਹੀ ਦੋ ਹੈ ਡਿਟੈਕਸ਼ਨ ਐਂਡ ਪ੍ਰੋਵੈਂਸ਼ਨ ਜੇ ਪ੍ਰੋਵੈਂਸ਼ਨ ਨਹੀਂ ਕਰ ਸਕਦਾ ਡਿਟੈਕਟ ਕਰ ਲਓ ਹੁਣ ਤੁਹਾਡੇ ਸਾਹਮਣੇ ਕੇਸ ਦਰਜ ਕੀਤਾ ਆ ਕੇਸ ਦੀ ਲੋਹੀ ਆ ਜ਼ਰੂਰ ਤੁਹਾਡਾ ਕੇਸ ਹੀ ਤੁਹਾਡਾ ਸੋਲਵ ਕਰਕੇ ਚੰਗੀ ਤਰ੍ਹਾਂ ਕਰਕੇ ਤੁਹਾਨੂੰ ਜਲਦੀ ਲਾਵਾਂਗੇ ਕਿਰਪਾ ਕਰਕੇ। ਮੈਂ ਕਈ ਅਜਿਹਾ ਹੋਰ ਵੀ ਸੋਰਸ ਲਗਾ ਕੇ ਪਤਾ ਲੱਗ ਸਕਦਾ ਕਿ ਹੋਰ ਕਿਤੇ ਕਿਤੇ ਨੇ ਬ੍ਰੇਕ ਕੀਤੇ ਨੇ ਮੋਟਰਸਾਈਕਲ ਥੋੜੇ ਨੇ ਕਿੱਲਾ ਕੇਲੇ। ਜ਼ਰੂਰ ਜਦੋਂ ਇਹ ਫੜ ਕੇ ਜ਼ਰੂਰ ਤੁਹਾਨੂੰ ਸਰੂ। ਥੈਂਕ ਯੂ ਸਰ।